ਜੇ ਫਿਰ ਪੈਸੇ ਮਰ ਗਏ ਹੋਏ ਤੇ ਕੀ ਕਰਾਂਗੇ? ਹੁਣ ਕਿੱਥੋਂ ਪੈਸੇ ਆਉਣੇ ਸਾਡੇ ਕੋਲੋਂ?
ਕਰਨਾ ਕੀ ਆ, ਮੈਂ ਤੇ ਉਜੜਿਆ ਹੀ ਆ ਤੇ ਨਾਲ ਨ- ਦੂਜੇ ਨੂੰ ਵੀ ਲੈ ਕੇ। ਕਰਨਾ ਕੀ ਆ, ਮੈਂ ਤੇ ਉਜੜਿਆ ਹੀ ਆ, ਪਰ ਛੱਡਦਾ ਇਹਨਾਂ ਨੂੰ ਨਹੀਂ ਮੈਂ। ਕੋਈ ਗੱਲ ਨਹੀਂ। ਨਹੀਂ ਵੀ ਕਰਨਾ ਮੈਂ ਕੀ ਆ, ਮੈਂ ਤੇ ਉਜੜਿਆ ਹੀ ਆ, ਛੱਡਦਾ ਇਹਨਾਂ ਨੂੰ ਨਹੀਂ ਮੈਂ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਵਾ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਆਪ ਨਹੀਂ ਮਰੀਦਾ ਹੁੰਦਾ, ਦੁਸ਼ਮਣਾਂ ਨੂੰ ਮਾਰੀਦਾ ਵਾ।
ਭਾਈ ਵੇਖ ਲੈ। ਅੱਛਾ ਸੰਦੀਪ, ਜੇ ਮੇਰੇ ਇਹ ਵੀ ਪੈਸੇ ਮਰ ਗਏ ਨਾ, ਮੈਨੂੰ ਤਾਂ ਫਿਕਰ ਹੋਣੀ ਆ, ਮੈਂ ਤੇ ਮਰਨਾ ਹੀ ਆ ਫਿਰ।
ਕਰਨ ਵਾਲੀਆਂ ਗੱਲਾਂ ਨਾ ਕਰਿਆ ਕਰੋ, ਸਾਡਾ ਪਿੱਛੋਂ ਕੀ ਬਹਾਨਾ ਵਾ?
ਉਹ ਕਰਾਂ ਹੋਰ ਮੈਂ ਫਿਰ ਕੀ?
ਹੌਸਲਾ ਕਰ ਲੈ, ਕੋਈ ਗੱਲ ਨਹੀਂ, ਤੇਰੇ ਪੈਸੇ ਕਿਤੇ ਨਹੀਂ ਮਰਦੇ। ਜੇ ਤੈਨੂੰ ਨੌਕਰੀ ਨਾ ਮਿਲੂ, ਉਹ ਜਿਹੜੇ ਪੈਸੇ ਤੂੰ ਦਿੱਤੇ ਆ ਨਾ, ਮੈਂ ਤੈਨੂੰ ਦੇ ਦੂੰਗੀ। ਹੋਰ ਕੀ ਕਹਿਣਾ ਵਾ? ਮੈਂ ਤੇ ਇੰਨਾ ਹੀ ਕਰ ਸਕਦੀ ਆ ਨਾ।
ਮੇਰੀ ਗੱਲ ਸੁਣ, ਤੇ ਜੇ ਉਹ ਬਨੂ ਨੇ ਲੈ ਗਿਆ ਉਸੇ ਵੇਲੇ।
ਓਹੋ, ਮੈਂ ਤਾਂ ਹੌਸਲਾ ਕੀਤਾ ਹੀ ਆ, ਹੁਣ ਅਗਲਾ ਹੌਸਲਾ ਕਰੇ ਤੇ ਤਾਂ ਵਾ ਨਾ।
ਚੱਲ ਕੋਈ ਗੱਲ ਨੀ, ਮੈਂ ਪੁੱਛਦਾ ਉਹਨੂੰ ਕੀ ਕਹਿੰਦਾ।
Two one.
ਜੋਤ, ਸਬਰ ਕੀ ਕਰਨਾ ਵਾ, ਬਾਰਾਂ ਵਜੇ ਦਾ ਟਾਈਮ ਦਿੱਤਾ ਸੀ, ਤਿੰਨ ਵੱਜ ਗਏ ਆ, ਹਜੇ ਤੱਕ ਫੋਨ ਨਹੀਂ ਆਇਆ ਕੋਈ ਵੀ। ਸਾਨੂੰ ਤਾਂ ਟੈਨਸ਼ਨ ਹੈਗੀ ਆ ਨਾ।
ਸੰਦੀਪ।
Two one.
ਵੇ ਸੰਦੀਪ, ਮੈਨੂੰ ਵੀ ਪਤਾ ਆ ਵੀ ਟੈਨਸ਼ਨ ਹੁੰਦੀ ਤੇ ਹੈਗੀ ਆ, ਕਿਸੇ ਨਾ ਕਿਸੇ ਚੀਜ਼ ਨੂੰ ਟਾਈਮ ਤੇ ਲੱਗਣਾ ਹੀ ਆ। ਹੁਣ ਜੇ ਉਹਨਾਂ ਨੇ ਗੱਲ ਕੀਤੀ ਆ ਤੇ ਆਪੇ ਗੱਲ ਦਾ ਹੱਲ ਹੋ ਜਾਊਗਾ ਸਾਹਿਬ।
ਚਲੋ ਵੇਖੋ ਹੁਣ ਗੁਣ ਪਾਉਂਦਾ ਵਾ ਕਿ ਨਹੀਂ ਪਾਉਂਦਾ।
ਨਾ।
ਉਹਨੇ ਤੇ ਆਪਣਾ ਫਰਜ਼ ਨਿਭਾਤਾ ਹੁਣ ਫੇਰ।
ਚਲੋ ਫਿਰ ਵੀ ਭਰਾ ਹੀ ਭਰਾ ਦੇ ਕੰਮ ਆਉਂਦਾ।
ਦਲਜੀਤ ਨੀ ਗਾ ਸੁਧਰਨ ਵਾਲਾ ਹੈਗਾ।
ਕੀ ਪਤਾ ਹੁਣ ਗੜੀ।
ਕੀ ਕਹਿੰਦੇ? ਛੱਡ ਯਾਰ ਇਹਨਾਂ ਗੱਲਾਂ ਨੂੰ। ਮੇਰਾ ਮੇਰਾ ਨਹੀਂ ਯਾਰ ਨਿਕਲ। ਛੱਡ ਯਾਰ ਉਹਦੀਆਂ ਗੱਲਾਂ ਤੇ ਚਾਹ ਲਿਆ ਬਣਾ ਕੇ।
ਹਾਂਜੀ, ਮੈਂ ਲਿਆਉਂਦੀ।
ਵਨ।
ਤੁਹਾਨੂੰ ਜੋ ਉੱਥੇ ਸੱਦਿਆ ਉਹਨੇ, ਤੂੰ ਆਪ ਆ ਜਾਂਦਾ।
Two one.
ਤੁਹਾਨੂੰ ਜੋ ਉੱਥੇ ਸੱਦਿਆ ਉਹਨੇ ਤੇ ਆਪ ਆ ਜਾਂਦਾ ਇੱਥੇ।
ਤੂੰ ਕੰਮ ਤੇ ਇੱਕ ਵੀ ਨਹੀਂ ਸਵਾਦਾ ਕੀਤਾ ਉਹਦੇ ਨਾਲ। ਕਦੀ ਉਹਦਾ ਨਾਂ ਲਾ ਦੇ, ਕਦੀ ਟਰੈਕਟਰ 'ਚ ਰੇਤ ਪਾ ਦੇ, ਕਦੀ ਕੁਛ ਕਰ ਦੇ। ਜੇ ਤੱਕ ਕੀਤਾ ਤੇ ਦੱਸ।
ਉਹ ਚੱਲ ਕੋਈ
ਲੱਖ ਰੁਪਈਆ ਤੈਨੂੰ ਹੋਰ ਦੇਣਾ ਪੈਣਾ ਵਾ।
ਲੱਖ ਅੱਗੇ ਰੋਹਿਤ ਨੂੰ ਦੇ ਆਏ ਸੀ, ਉਹ ਕਿੰਨੇ ਮੰਗਦੇ ਸਰਬਜੀਤ ਭਾਜੀ?
ਤੇ ਲੱਖ ਉਹਨੂੰ ਵੀ ਦੇਣਾ।
ਉਹ ਭਰਾ ਮੈਂ ਆਪੇ ਦੇ ਆਉਂਗਾ ਜਾ ਕੇ। ਸਾਰੇ ਉਹਦੇ ਹਲਦੇ ਹੋ ਗਏ ਹੁੰਦੇ ਸੀ ਫਿਰ।
ਇੰਨਾ ਸ਼ੁਕਰ ਨਹੀਂ ਕਰਦਾ ਵੀ ਨੌਕਰੀ ਮਿਲ ਗਈ ਆ, ਤਾਂ ਹੋ ਹੋ ਕੇ ਪੈਣਾ ਸਗੋਂ।
ਉਹ ਵੀ ਪੈਸੇ ਬਥੇਰੇ ਵੀ ਲੱਗ ਗਏ ਆ, ਬਥੇਰੇ ਵੀ।
ਤੇ ਪੈਸੇ ਤੇਰੇ ਮਰ ਗਏ ਆ, ਉਹ ਅਸੀਂ ਥੋੜੇ ਲੈ ਕੇ ਦੇਣੇ ਆ।
ਉਹ ਵੀ ਲੈ ਲਵਾਂਗਾ ਡਰ ਜੀ, ਛੱਡਦਾ ਨਹੀਂ ਕੋਈ ਪੈਸਾ ਮੈਂ।
ਆਹ ਲੱਲੀ, ਗਿਣ ਕੇ ਰੱਖੀ ਹੁਣ।
ਚਲੋ ਕੋਈ ਗੱਲ ਨਹੀਂ, ਲੜੋ ਨਾ ਹੁਣ, ਨੌਕਰੀ ਮਿਲ ਗਈ।
ਲੜਨ ਤੋਂ ਨਹੀਂ।
ਤਾਂ ਲੱਗਣਾ ਹੀ ਸੀ। ਚੱਲ ਠੀਕ ਵਾ, ਕਢਾ ਕੇ ਪੈਸੇ ਤਾਂ ਫੜਾਇਆ ਦੋਰੇ ਦੋਰੇ ਨਾ ਕਹਿਣਾ ਪਵੇ
ਹੁਣ ਉਹਨੂੰ ਪੈਸੇ ਦੇ ਆ ਜਾ ਕੇ।
ਦੇ ਆਉਣਾ ਮੈਂ।
ਤੈਨੂੰ ਸਾਨੂੰ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ।
ਵਨ।
ਤੁਹਾਨੂੰ ਮੈਂ ਕਿੰਨੀ ਵਾਰ
ਮੇਰੇ ਤੋਂ ਮੇਰੇ ਤੋਂ ਹੀ ਮੇਰੇ ਤੋਂ ਹੀ।
ਮੈਂ ਤੁਹਾਨੂੰ ਕਿੰਨੀ ਉਹ
ਨਾ ਨਾ ਬਸ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ, ਜਿਹੜੀ ਵੀ ਗੱਲ ਕਰਨੀ ਹੈ ਨਾ, ਹੌਸਲੇ ਨਾਲ ਕਰਿਆ ਕਰੋ।
ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ।
ਚਲੋ ਠੀਕ ਆ, ਜਿਹੜਾ ਵੀ ਕੰਮ ਕਰਨਾ ਨਾ, ਸੋਚ ਸਮਝ ਕੇ ਕਰਿਓ।
ਵਨ।
ਕੋਈ ਗੱਲ ਨਹੀਂ ਜੋਬਨ। ਹਾਂ।
ਉਹ ਪੈਸੇ ਸਾਰੇ ਅਸੀਂ। ਕੋਈ ਗੱਲ ਨਹੀਂ ਜੋਬਨ, ਹਾਥੀ ਦੇ ਦੰਦ ਖਾਣਾ ਤੇ
ਦੋ ਇੱਕ।
ਕੋਈ ਗੱਲ ਨਹੀਂ ਜੋਬਨ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ। ਕੋਈ ਗੱਲ ਨਹੀਂ ਜੋਬਨ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ ਹੁੰਦੇ ਆ। ਇਹਨਾਂ ਨੂੰ ਲੱਗਦਾ ਮੈਂ ਸੁਧਰ ਗਿਆ ਵਾਂ। ਕੋਈ ਗੱਲ ਨਹੀਂ, ਇੱਕ ਵਾਰੀ ਨੌਕਰੀ ਤੇ ਜਾ ਲੈਣ ਦੋ।
ਜੇ ਫਿਰ ਪੈਸੇ ਮਰ ਗਏ ਹੋਏ ਤੇ ਕੀ ਕਰਾਂਗੇ? ਹੁਣ ਕਿੱਥੋਂ ਪੈਸੇ ਆਉਣੇ ਸਾਡੇ ਕੋਲੋਂ?
ਕਰਨਾ ਕੀ ਆ, ਮੈਂ ਤੇ ਉਜੜਿਆ ਹੀ ਆ ਤੇ ਨਾਲ ਨ- ਦੂਜੇ ਨੂੰ ਵੀ ਲੈ ਕੇ। ਕਰਨਾ ਕੀ ਆ, ਮੈਂ ਤੇ ਉਜੜਿਆ ਹੀ ਆ, ਪਰ ਛੱਡਦਾ ਇਹਨਾਂ ਨੂੰ ਨਹੀਂ ਮੈਂ। ਕੋਈ ਗੱਲ ਨਹੀਂ ਨਹੀਂ ਵੀ ਕਰਨਾ ਮੈਂ ਕੀ ਆ, ਮੈਂ ਤੇ ਉਜੜਿਆ ਹੀ ਆ, ਛੱਡਦਾ ਇਹਨਾਂ ਨੂੰ ਨਹੀਂ ਮੈਂ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਵਾ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਆਪ ਨਹੀਂ ਮਰੀਦਾ ਹੁੰਦਾ, ਦੁਸ਼ਮਣਾਂ ਨੂੰ ਮਾਰੀਦਾ ਵਾ।
ਭਾਈ ਵੇਖ ਲੈ। ਅੱਛਾ ਸੰਦੀਪ, ਜੇ ਮੇਰੇ ਇਹ ਵੀ ਪੈਸੇ ਮਰ ਗਏ ਨਾ, ਮੈਨੂੰ ਤਾਂ ਫਿਕਰ ਹੋਣੀ ਆ, ਮੈਂ ਤੇ ਮਰਨਾ ਹੀ ਆ ਫਿਰ।
ਕਰਨ ਵਾਲੀਆਂ ਗੱਲਾਂ ਨਾ ਕਰਿਆ ਕਰੋ, ਸਾਡਾ ਪਿੱਛੋਂ ਕੀ ਬਹਾਨਾ ਵਾ?
ਉਹ ਕਰਾਂ ਹੋਰ ਮੈਂ ਫਿਰ ਕੀ?
ਹੌਸਲਾ ਕਰ ਲੈ, ਕੋਈ ਗੱਲ ਨਹੀਂ, ਤੇਰੇ ਪੈਸੇ ਕਿਤੇ ਨਹੀਂ ਮਰਦੇ। ਜੇ ਤੈਨੂੰ ਨੌਕਰੀ ਨਾ ਮਿਲੂ, ਉਹ ਜਿਹੜੇ ਪੈਸੇ ਤੂੰ ਦਿੱਤੇ ਆ ਨਾ, ਮੈਂ ਤੈਨੂੰ ਦੇ ਦੂੰਗੀ। ਹੋਰ ਕੀ ਕਹਿਣਾ ਵਾ? ਮੈਂ ਤੇ ਇੰਨਾ ਹੀ ਕਰ ਸਕਦੀ ਆ ਨਾ।
ਮੇਰੀ ਗੱਲ ਸੁਣ, ਤੇ ਜੇ ਉਹ ਬਨੂ ਨੇ ਲੈ ਗਿਆ ਉਸੇ ਵੇਲੇ।
ਓਹੋ, ਮੈਂ ਤਾਂ ਹੌਸਲਾ ਕੀਤਾ ਹੀ ਆ, ਹੁਣ ਅਗਲਾ ਹੌਸਲਾ ਕਰੇ ਤੇ ਤਾਂ ਵਾ ਨਾ।
ਚੱਲ ਕੋਈ ਗੱਲ ਨੀ, ਮੈਂ ਪੁੱਛਦਾ ਉਹਨੂੰ ਕੀ ਕਹਿੰਦਾ।
ਦੋ ਇੱਕ।
ਜੋਤ, ਸਬਰ ਕੀ ਕਰਨਾ ਵਾ, ਬਾਰਾਂ ਵਜੇ ਦਾ ਟਾਈਮ ਦਿੱਤਾ ਸੀ, ਤਿੰਨ ਵੱਜ ਗਏ ਆ, ਹਜੇ ਤੱਕ ਫੋਨ ਨਹੀਂ ਆਇਆ ਕੋਈ ਵੀ। ਸਾਨੂੰ ਤਾਂ ਟੈਨਸ਼ਨ ਹੈਗੀ ਆ ਨਾ।
ਸੰਦੀਪ।
ਦੋ ਇੱਕ।
ਵੇ ਸੰਦੀਪ, ਮੈਨੂੰ ਵੀ ਪਤਾ ਆ ਵੀ ਟੈਨਸ਼ਨ ਹੁੰਦੀ ਤੇ ਹੈਗੀ ਆ, ਕਿਸੇ ਨਾ ਕਿਸੇ ਚੀਜ਼ ਨੂੰ ਟਾਈਮ ਤੇ ਲੱਗਣਾ ਹੀ ਆ। ਹੁਣ ਜੇ ਉਹਨਾਂ ਨੇ ਗੱਲ ਕੀਤੀ ਆ ਤੇ ਆਪੇ ਗੱਲ ਦਾ ਹੱਲ ਹੋ ਜਾਊਗਾ। ਸਾਹਿਬ।
ਚਲੋ ਵੇਖੋ ਹੁਣ ਗੁਣ ਪਾਉਂਦਾ ਵਾ ਕਿ ਨਹੀਂ ਪਾਉਂਦਾ।
ਨਾ।
ਉਹਨੇ ਤੇ ਆਪਣਾ ਫਰਜ਼ ਨਿਭਾਤਾ ਹੁਣ ਫੇਰ।
ਚਲੋ ਫਿਰ ਵੀ ਭਰਾ ਹੀ ਭਰਾ ਦੇ ਕੰਮ ਆਉਂਦਾ।
ਦਲਜੀਤ ਨੀ ਗਾ ਸੁਧਰਨ ਵਾਲਾ ਹੈਗਾ।
ਕੀ ਪਤਾ ਹੁਣ ਗੜੀ।
ਕੀ ਕਹਿੰਦੇ? ਛੱਡ ਯਾਰ ਇਹਨਾਂ ਗੱਲਾਂ ਨੂੰ। ਮੇਰਾ ਮੇਰਾ ਨਹੀਂ ਯਾਰ ਨਿਕਲ।
ਵਨ।
ਛੱਡ ਯਾਰ ਉਹਦੀਆਂ ਗੱਲਾਂ ਤੇ ਚਾਹ ਲਿਆ ਬਣਾ ਕੇ।
ਹਾਂਜੀ, ਮੈਂ ਲਿਆਉਂਦੀ।
ਦੋ ਇੱਕ।
ਇੱਕ ਮਿੰਟ। ਤੁਹਾਨੂੰ ਜੋ ਉੱਥੇ ਸੱਦਿਆ ਉਹਨੇ, ਤੂੰ ਆਪ ਆ ਜਾਂਦਾ।
ਦੋ ਇੱਕ।
ਤੁਹਾਨੂੰ ਜੋ ਉੱਥੇ ਸੱਦਿਆ ਉਹਨੇ ਤੇ ਆਪ ਆ ਜਾਂਦਾ ਇੱਥੇ। ਘਰ।
ਤੂੰ ਕੰਮ ਤੇ ਇੱਕ ਵੀ ਨਹੀਂ ਸਵਾਦਾ ਕੀਤਾ ਉਹਦੇ ਨਾਲ। ਕਦੀ ਉਹਦਾ ਨਾਂ ਲਾ ਦੇ, ਕਦੀ ਟਰੈਕਟਰ 'ਚ ਰੇਤ ਪਾ ਦੇ, ਕਦੀ ਕੁਛ ਕਰ ਦੇ। ਜੇ ਤਾਂ ਕੀ ਕੀਤਾ ਤੇ ਦੱਸ।
ਉਹ ਚੱਲ ਕੋਈ
ਲੱਖ ਰੁਪਈਆ ਤੈਨੂੰ ਹੋਰ ਦੇਣਾ ਪੈਣਾ ਵਾ।
ਲੱਖ ਅੱਗੇ ਰੋਹਿਤ ਨੂੰ ਦੇ ਆਏ ਸੀ, ਉਹ ਕਿੰਨੇ ਮੰਗਦੇ ਸਰਬਜੀਤ ਭਾਜੀ?
ਤੇ ਲੱਖ ਉਹਨੂੰ ਵੀ ਦੇਣਾ।
ਉਹ ਭਰਾ, ਮੈਂ ਆਪੇ ਦੇ ਆਉਂਗਾ ਜਾ ਕੇ। ਸਾਰੇ ਉਹਦੇ ਹਲਦੇ ਹੋ ਗਏ ਹੁੰਦੇ ਸੀ ਫਿਰ।
ਇੰਨਾ ਸ਼ੁਕਰ ਨਹੀਂ ਕਰਦਾ ਵੀ ਨੌਕਰੀ ਮਿਲ ਗਈ ਆ, ਤਾਂ ਹੋ ਹੋ ਕੇ ਪੈਣਾ ਸਗੋਂ।
ਉਹ ਵੀ ਪੈਸੇ ਬਥੇਰੇ ਵੀ ਲੱਗ ਗਏ ਆ, ਬਥੇਰੇ ਵੀ।
ਉਹ ਨਹੀਂ ਦਿੰਦਾ।
ਪੈਸੇ ਤੇਰੇ ਮਰ ਗਏ ਆ, ਉਹ ਅਸੀਂ ਥੋੜੇ ਲੈ ਕੇ ਦੇਣੇ ਆ।
ਉਹ ਵੀ ਲੈ ਲਵਾਂਗਾ ਡਰ ਜੀ, ਛੱਡਦਾ ਨਹੀਂ ਕੋਈ ਪੈਸਾ ਮੈਂ।
ਆਹ ਲੱਲੀ ਗਿਣ ਕੇ ਰੱਖੀ ਹੁਣ।
ਚਲੋ ਕੋਈ ਗੱਲ ਨਹੀਂ, ਲੜੋ ਨਾ ਹੁਣ, ਨੌਕਰੀ ਮਿਲ ਗਈ ਆ ਨਾ।
ਲੜਨ ਥੋੜੀ ਡੇ।
ਤਾਂ ਲੱਗਣਾ ਹੀ। ਚੱਲ ਠੀਕ ਵਾ, ਕਢਾ ਕੇ ਪੈਸੇ ਤਾਂ ਫੜਾਇਆ ਫਿਰ।
ਹੁਣ ਉਹਨੂੰ ਪੈਸੇ ਦੇ ਆ ਜਾ ਕੇ।
ਦੋਰੇ ਦੋਰੇ ਨਾ ਕਹਿਣਾ ਪਵੇ ਤੈਨੂੰ ਸਾਨੂੰ।
ਦੇ ਆਉਣਾ ਮੈਂ ਜਾ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ।
one.
ਤੁਹਾਨੂੰ ਮੈਂ ਕਿੰਨੀ ਵਾਰ
ਮੇਰੇ ਤੋਂ ਮੇਰੇ ਤੋਂ ਹੀ ਮੇਰੇ ਤੋਂ ਹੀ
ਮੈਂ ਤੁਹਾਨੂੰ ਕਿੰਨੀ ਉਹ
ਨਾ ਨਾ ਬਸ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ, ਜਿਹੜੀ ਵੀ ਗੱਲ ਕਰਨੀ ਹੈ ਨਾ, ਹੌਸਲੇ ਨਾਲ ਕਰਿਆ ਕਰੋ।
ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ।
ਚਲੋ ਠੀਕ ਆ, ਜਿਹੜਾ ਵੀ ਕੰਮ ਕਰਨਾ ਨਾ, ਸੋਚ ਸਮਝ ਕੇ ਕਰਿਓ।
one.
ਕੋਈ ਗੱਲ ਨਹੀਂ ਜੋਬਨ, ਹਾਂਜੀ, ਉਹ ਪੈਸੇ ਸਾਰੇ ਅਸੀਂ। ਕੋਈ ਗੱਲ ਨਹੀਂ ਜੋਬਨ, ਹਾਥੀ ਦੇ ਦੰਦ ਖਾਣਾ ਤੇ
two one.
ਕੋਈ ਗੱਲ ਨਹੀਂ ਜੋਬਨ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ।
one.
ਕੋਈ ਗੱਲ ਨਹੀਂ ਜੋਬਨ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ ਹੁੰਦੇ ਆ। ਇਹਨਾਂ ਨੂੰ ਲੱਗਦਾ ਮੈਂ ਸੁਧਰ ਗਿਆ ਵਾਂ। ਕੋਈ ਗੱਲ ਨਹੀਂ, ਇੱਕ ਵਾਰੀ ਨੌਕਰੀ ਤੇ ਜਾ ਲੈਣ ਦੋ।
ਜੇ ਫਿਰ ਪੈਸੇ ਮਰ ਗਏ ਹੋਏ ਤੇ ਕੀ ਕਰਾਂਗੇ? ਹੁਣ ਕਿੱਥੋਂ ਪੈਸੇ ਆਉਣੇ ਸਾਡੇ ਕੋਲੋਂ?
ਕਰਨਾ ਕੀ ਆ, ਮੈਂ ਤੇ ਉਜੜਿਆ ਹੀ ਆ ਤੇ ਨਾਲ ਨ- ਦੂਜੇ ਨੂੰ ਵੀ ਲੈ ਕੇ। ਕਰਨਾ ਕੀ ਆ, ਮੈਂ ਤੇ ਉਜੜਿਆ ਹੀ ਆ, ਪਰ ਛੱਡਦਾ ਇਹਨਾਂ ਨੂੰ ਨਹੀਂ ਮੈਂ। ਕੋਈ ਗੱਲ ਨਹੀਂ ਨਹੀਂ ਵੀ ਕਰਨਾ ਮੈਂ ਕੀ ਆ, ਮੈਂ ਤੇ ਉਜੜਿਆ ਹੀ ਆ, ਛੱਡਦਾ ਇਹਨਾਂ ਨੂੰ ਨਹੀਂ ਮੈਂ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਵਾ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਆਪ ਨਹੀਂ ਮਰੀਦਾ ਹੁੰਦਾ, ਦੁਸ਼ਮਣਾਂ ਨੂੰ ਮਾਰੀਦਾ ਵਾ।
ਭਾਈ ਵੇਖ ਲੈ। ਅੱਛਾ ਸੰਦੀਪ, ਜੇ ਮੇਰੇ ਇਹ ਵੀ ਪੈਸੇ ਮਰ ਗਏ ਨਾ, ਮੈਨੂੰ ਤਾਂ ਫਿਕਰ ਹੋਣੀ ਆ, ਮੈਂ ਤੇ ਮਰਨਾ ਹੀ ਆ ਫਿਰ।
ਕਰਨ ਵਾਲੀਆਂ ਗੱਲਾਂ ਨਾ ਕਰਿਆ ਕਰੋ, ਸਾਡਾ ਪਿੱਛੋਂ ਕੀ ਬਹਾਨਾ ਵਾ?
ਉਹ ਕਰਾਂ ਹੋਰ ਮੈਂ ਫੇਰ ਕੀ?
ਹੌਸਲਾ ਕਰ ਲੈ, ਕੋਈ ਗੱਲ ਨਹੀਂ, ਤੇਰੇ ਪੈਸੇ ਕਿਤੇ ਨਹੀਂ ਮਰਦੇ। ਜੇ ਤੈਨੂੰ ਨੌਕਰੀ ਨਾ ਮਿਲੂ, ਉਹ ਜਿਹੜੇ ਪੈਸੇ ਤੂੰ ਦਿੱਤੇ ਆ ਨਾ, ਮੈਂ ਤੈਨੂੰ ਦੇ ਦੂੰਗੀ। ਹੋਰ ਕੀ ਕਹਿਣਾ ਵਾ? ਮੈਂ ਤੇ ਇੰਨਾ ਹੀ ਕਰ ਸਕਦੀ ਆ ਨਾ।
ਮੇਰੀ ਗੱਲ ਸੁਣ, ਤੇ ਜੇ ਉਹ ਬਨੂ ਨੇ ਲੈ ਗਿਆ ਉਸੇ ਵੇਲੇ।
ਓਹੋ, ਮੈਂ ਤਾਂ ਹੌਸਲਾ ਕੀਤਾ ਹੀ ਆ, ਹੁਣ ਅਗਲਾ ਹੌਸਲਾ ਕਰੇ ਤੇ ਤਾਂ ਵਾ ਨਾ।
ਚੱਲ ਕੋਈ ਗੱਲ ਨੀ, ਮੈਂ ਪੁੱਛਦਾ ਉਹਨੂੰ ਕੀ ਕਹਿੰਦਾ।
two one.
ਜੋ।